ਤਾਂ Rajvir Jawanda ਦੀ ਹਾਲਤ ਹੈ ਜਿਹੜੀ ਉਹ ਗੰਭੀਰ ਬਣੀ ਹੋਈ ਹੈ। ਉਹਨਾਂ ਦੇ ਜਿਹੜੇ ਐਕਸ-ਰੇ ਹੋਏ ਨੇ ਜਾਂ ਜਿਹੜੇ ਟੈਸਟ ਹੋਏ ਨੇ, ਉਹਨਾਂ ਦੇ ਵਿੱਚ ਜਿਸ ਤਰੀਕੇ ਦਾ ਬਦਲਾਅ ਚਾਹੀਦਾ ਸੀ ਜਾਂ ਜਿਸ ਤਰੀਕੇ ਦਾ ਡਾਕਟਰ ਕਹਿੰਦੇ ਨੇ ਬਦਲਾਅ ਹੋਣਾ ਚਾਹੀਦਾ ਸੀ, ਉਸ ਤਰੀਕੇ ਦਾ ਬਦਲਾਅ ਨਹੀਂ ਆਇਆ। ਰਿਪੋਰਟ ਸਾਡੇ ਕੋਲ ਹੈ। ਤਾਂ ਲਾਈਫ ਸਪੋਰਟ ਤੇ ਨੇ। ਉਹਨਾਂ ਦੀ ਜਿਹੜੀ ਨਿਊਰੋਲੋਜੀਕਲ ਸਥਿਤੀ ਹੈ ਉਹ ਗੰਭੀਰ ਬਣੀ ਹੋਈ ਹੈ। ਦਿਮਾਗੀ ਗਤੀਵਿਧੀ ਹੈ ਜਿਹੜੀ ਉਹ ਬਹੁਤ ਘੱਟ ਹੈ। ਤਕਨੀਕੀ ਇਲਾਜ ਦੇ ਬਾਵਜੂਦ Rajvir Jawanda ਦੀ ਹਾਲਤ ਦੇ ਵਿੱਚ ਕੋਈ ਜ਼ਿਆਦਾ ਸੁਧਾਰ ਹੈ ਜਿਹੜਾ ਉਹ ਨਹੀਂ ਮਿਲਿਆ, ਉਹ ਨਹੀਂ ਆ ਰਿਹਾ। ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜੀਆਂ ਸੱਟਾਂ ਵੱਜੀਆਂ ਸੀਗੀਆਂ, ਉਹਦੇ ਕਰਕੇ Rajvir Jawanda ਦੀ ਜੋ ਹੈ ਉਹ ਹਾਲਤ ਹਾਲੇ ਤੱਕ ਸਹੀ ਨਹੀਂ ਹੈ ਜਿਸ ਤਰੀਕੇ ਦੀ ਹਾਲਤ ਹੋਣੀ ਚਾਹੀਦੀ ਸੀ। ਹੱਥਾਂ ਤੇ ਪੈਰਾਂ ਦੇ ਵਿੱਚ ਗੰਭੀਰ ਹੈ ਜਿਹੜੀ ਕਮਜ਼ੋਰੀ ਆਈ ਹੋਈ ਹੈ। ਤਾਂ ਇਹ ਰਿਪੋਰਟ ਹੈ ਜਿਹੜੀ ਅੱਜ Rajvir Jawanda ਦੀ ਡਾਕਟਰਾਂ ਨੇ ਦਿੱਤੀ ਆ Fortis ਹਸਪਤਾਲ ਦੇ ਵਿੱਚ। ਤਾਂ ਕਿਤੇ ਨਾ ਕਿਤੇ ਜਿਹੜੀ ਕੱਲ ਰਾਹਤ ਦੀ ਖਬਰ ਸੀ, ਅੱਜ ਇਸ ਖਬਰ ਨੇ, ਇਸ ਰਿਪੋਰਟ ਨੇ ਚਿੰਤਾ ਹੈ ਜਿਹੜੀ ਉਹ ਕੁਛ ਨਾ ਕੁਛ ਵਧਾਈ ਹੈ। ਪਰ ਅਰਦਾਸ ਕਰੋ, ਤੁਸੀਂ ਵੀ ਸਾਰੇ ਅਰਦਾਸ ਕਰੋ ਕਿ Rajvir Jawanda ਜਲਦ ਤੋਂ ਜਲਦ ਠੀਕ ਹੋਵੇ। ਪਰ ਇਹ ਜਿਹੜੀ ਰਿਪੋਰਟ ਹੈ, ਕਿਤੇ ਨਾ ਕਿਤੇ ਇਸ ਰਿਪੋਰਟ ਨੇ ਚਿੰਤਾ ਜਿਹੜੀ ਉਹ ਵਧਾ ਦਿੱਤੀ ਹੈ।